ਐਨ ਕਹਿੰਦੇ ਗੋਰਾ ਭਿਖਾਰੀ ਵਾਲੀਆ ਪੁੱਜਿਆ ਹੋਇਆ ਐਨ ਵੱਡਾ ਧੰਨ ਵਾਲਾ। ਲਓ ਖੇਡ ਮੈਦਾਨ ਦੇ ਵਿੱਚ ਕਤਲੌਰ ਵਾਲਾ ਬੰਦਾ, ਆਹ ਦੇਖੋ ਸਾਹਮਣੇ, ਆਹ ਕਹਿੰਦੇ ਮੇਰੇ ਵੀਰੋ ਲੱਗਿਆ ਹੋਇਆ ਜ਼ੋਰ ਆ, ਹੋ ਗਈ ਕਮਾਲ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਵੀ ਕਮਾਲ ਹੋਈ ਪਈ ਆ। ਆਹ ਦੁਨੀਆ ਇਸ ਖੇਡ ਤੇ ਤਿਆਰ ਹੋਈ ਪਈ ਆ। ਕਤਲੌਰ ਵਾਲਾ ਬਿੰਦਾ, ਆਹ ਬਿੰਦਾ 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 ਮੇਰੇ ਵੀਰੋ ਹੋਈ ਪਈ ਆ ਮੈਦਾਨ ਦੇ ਵਿੱਚ। ਆਹ ਬੱਲੇ ਬੱਲੇ,
ਓ ਸ਼ਾਬਾਸ਼ ਸ਼ਾਬਾਸ਼,
ਓ ਬੱਲੇ ਬੱਲੇ,
ਹੋ ਗਈ ਕਮਾਲ
ਓ ਕਮਾਲ,
ਬੱਲੇ ਬੱਲੇ ਬੱਲੇ,
ਸ਼ਾਬਾਸ਼ ਸ਼ਾਬਾਸ਼।
ਕੌਣ ਆਉਂਦਾ ਗਰਾਊਂਡ ਦੇ ਵਿੱਚ ਗੱਭਰੂਆ? ਕੌਣ? ਪੀਲੇ ਝੰਡੇ ਵਾਲਾ ਸੋਨਾਲੀਕਾ
ਖੇਡ ਦੇ ਮੈਦਾਨ ਦੇ ਵਿੱਚ ਆਉਂਦਾ ਮੇਰੇ ਮਿੱਤਰੋ। ਹੱਸ ਹੱਸਦਾ ਯਾਰ ਆਉਂਦਾ, ਆਹ ਬਿੰਦਾ ਆਉਂਦਾ।
ਉਹ ਕਹਿੰਦੇ ਕਮਾਲ ਹੋਈ ਪਈ ਆ ਇਹ Sonalika tractor ਮੇਰੇ ਵੀਰੋ ਖੇਡ ਦੇ ਮੈਦਾਨਾਂ ਦੇ ਵਿੱਚ। ਕਹਿੰਦੇ ਇੱਧਰ ਪੱਪੀ ਪਾਕੜੀ ਵਾਲਾ ਵੀ ਦੇਖੀ ਜਾਂਦਾ, ਸਲਾਹਾਂ ਕਰਦਾ ਕਿੱਥੇ ਗੱਭਰੂਆ, ਬੱਲੇ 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 ਹੁੰਦੀ ਹੋਈ।
ਆ ਹੁਣ ਬਣਾਊ ਬੱਬੂ ਗਾਲ, ਆ ਹੁਣ ਬਣਾਊ ਬੱਬੂ ਗਾਲ। ਆ ਲੱਗਿਆ ਹੋਇਆ ਜ਼ੋਰ, ਆ ਬੱਲੇ ਬੱਲੇ, ਆ ਸ਼ਾਬਾਸ਼ ਸ਼ਾਬਾਸ਼, ਕਮਾਲ ਹੋਈ ਪਈ ਆ ਖੇਡ ਦੇ ਮੈਦਾਨ ਵਿੱਚ। ਆਹ ਬਿੰਦਿਆ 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 ਜਿੱਤੇ ਨੌਜਵਾਨਾਂ, ਉਹ ਨੱਪ ਲਾ ਕਿੱਲੀ, ਪਾਲਾ ਗੇਰ ਗੀਰ, ਉਹ ਮੈਚ ਬਣਾਉਣੀ ਪੈਣੀ ਆ।
ਉਹ ਮੈਚ ਬਣਾਉਣੀ ਪੈਣੀ ਆ ਮੇਰੇ ਮਿੱਤਰੋ। ਉਹ ਕਹਿੰਦੇ ਨਾਲ ਉਹ ਪਾਲੀ ਸਿੱਧੂ ਦਾ, ਉਹ ਢੇਫੜੀ ਵਾਲਾ, ਉਹ ਖੇਡ ਦੇ ਮੈਦਾਨ ਦੇ ਵਿੱਚ ਆ ਸੋਨਾਲੀਕਾ ਨੇ Trolley ਦੇ ਚੱਕਰ ਚੂਲੇ ਬੰਨ੍ਹਤੇ ਓਏ ਗੱਭਰੂਆ, Trolley ਦੇ ਚੱਕਰ ਚੂਲੇ ਬੰਨ੍ਹਤੇ।
ਪਰ ਕਮਾਲ ਕਰਦੀ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਲਓ ਵੇਖੋ ਸਾਹਮਣੇ, ਐਨ ਕਹਿੰਦੇ ਬਿੰਦਾ ਆਉਂਦਾ ਸ਼ੂਕਦਾ, ਆਹ ਬਣਾਦਾ ਜਹਾਜ਼ ਮੁੰਡਾ, ਕਹਿੰਦੇ ਪੱਟ ਪੱਟ ਕੇ ਗੇਰ ਲਾਉਂਦਾ, ਆਹ ਪੱਟ ਪੱਟ ਕੇ ਗੇਰ ਲਾਉਂਦਾ ਮੇਰੇ ਵੀਰੋ। ਉਹ ਬਿੰਦਾ ਆ ਗਿਆ,
ਉਹ ਬਿੰਦਾ ਨੀ, ਬਿੰਦਾ ਜੀ ਆ ਗਿਆ, ਇਹਨੂੰ ਬਿੰਦਾ ਜੀ ਕਹਿੰਦੇ।
ਆਹ ਬੱਲੇ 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 ਬੱਲੇ, ਏ ਅੱਪ।
ਸਾਹਮਣੇ ਦੇਖੀਏ ਮੇਰੇ ਮਿੱਤਰੋ, ਹਾਏ ਹਾਏ ਗੱਭਰੂ, ਇਹਦਾ ਟਾਈਮ ਨੋਟ ਕਰੋ, 2 ਮਿੰਟ 12।